ਦੇਖੋ, ਅਸੀਂ ਵੀ ਬੈਠੇ ਹੁਣ ਜਿਵੇਂ ਸਾਰੇ ਤੁਸੀਂ ਸੀਐਮ ਸਾਹਿਬ ਨਾਲ ਗੱਲ ਹੋ ਰਹੀ ਸੀ ਤੇ ਸੀਐਮ ਸਾਹਿਬ ਨੇ ਕਿਹਾ ਅਸੀਂ ਬੜਾ ਸੀਰੀਅਸਲੀ, ਬੜਾ ਇਹ ਚਿੰਤਾ ਦੀ ਗੱਲ ਆ। ਉਹ ਆਪਣਾ ਟੂਰ ਵੀ ਬੜਾ ਸ਼ਾਰਟ ਇੱਕਦਮ ਕਰਕੇ, ਕਿਉਂਕਿ ਉਹਨਾਂ ਨਾਲ ਹੀ ਗਏ ਹੋਏ ਸੀ ਜਿਹੜੇ ਮੈਡਮ ਆਈਏਐਸ ਨੇ, ਤੇ ਅੱਜ ਉਹਨਾਂ ਨੇ ਕਿਹਾ ਵੀ ਹੋਰ ਬੜੀ ਗੰਭੀਰਤਾ ਨਾਲ ਕੁਝ ਫੈਸਲੇ ਆ ਜਿਹੜੇ ਉਹ ਅੱਜ ਲਏ ਜਾਣਗੇ। ਇੰਨੀ ਗੱਲ ਸਾਡੀ ਜ਼ਰੂਰ ਉਹਨਾਂ ਨਾਲ ਹੋਈ ਆ। ਅਸੀਂ ਵੀ ਸਾਰਿਆਂ ਨੇ ਚਿੰਤਾ ਪ੍ਰਗਟਾਈ, ਸਾਡੇ ਪ੍ਰਧਾਨ ਜੀ ਅਸ਼ਵਨੀ ਜੀ ਨੇ, ਉਹਨਾਂ ਨੇ ਚਿੰਤਾ ਪ੍ਰਗਟਾਈ ਤੇ ਉਹਨਾਂ ਨੇ ਅੱਜ ਗੱਲ ਕਿਹਾ ਵੀ ਅੱਜ ਜਿਹੜਾ ਹੈ ਉਹਦੇ ਉੱਤੇ ਕਈ ਸੀਰੀਅਸ ਜਿਹੜੀਆਂ ਇਹ ਗੱਲਬਾਤ ਆ ਉਹ ਚੱਲ ਰਹੀ ਹੈ ਤੇ ਅੱਜ ਉਹਦੇ ਵਿੱਚ ਕੋਈ ਨਾ ਕੋਈ ਰਿਜ਼ਲਟ ਆ ਜਿਹੜਾ ਉਹ ਨਿਕਲੇਗਾ।
ਬਿੱਟੂ ਜੀ, ਹਮਲੇ ਨੂੰ ਲੈ ਕੇ ਵੀ ਜਿਹੜੀ ਗੱਲ ਆਈ ਹੈ, ਉਹ ਜਵਾਬ।
ਦੇਖੋ, ਬਹੁਤ ਸਾਡਾ ਪਰਿਵਾਰ ਵੀ, ਮੈਂ ਵੀ ਕਾਂਗਰਸ ਸੀ, ਪਰ ਤੁਸੀਂ ਇਹ ਗੱਲ ਕਿਉਂ ਹੋਈ, ਉਹ ਹਾਲਾਤ ਕਿਉਂ ਬਣੇ? ਚਾਹੇ ਪੱਚੀ ਹਜ਼ਾਰ ਤੋਂ ਉੱਤੇ ਲੋਕਾਂ ਨੂੰ, ਉਹਦੇ ਵਿੱਚ ਬੀਜੇਪੀ ਵਾਲੇ ਵੀ, ਉਹਦੇ ਵਿੱਚ ਅਕਾਲੀ ਦਲ ਵਾਲੇ ਵੀ, ਉਹਦੇ ਵਿੱਚ ਪੁਲਿਸ ਵਾਲੇ ਵੀ, ਉਹਦੇ ਵਿੱਚ ਕਾਂਗਰਸੀ ਵੀ, ਆਮ ਲੋਕ ਵੀ, ਤਕਰੀਬਨ ਜਿੰਨੇ ਵੀ ਬੈਠੇ ਹੋਵਾਂਗੇ ਕੋਈ ਨਾ ਕੋਈ ਪਰਿਵਾਰ ਦਾ ਜੀ ਉਹਨਾਂ ਦਾ ਨੇੜੇ ਤੇੜੇ ਦਾ ਉਹਦੇ ਵਿੱਚ ਆਪਣੀ ਜਾਨ ਦਿੱਤੀ ਹੋਣੀ ਹੈ, ਚਾਹੇ ਉਹ ਦੋਨੋਂ ਪਾਸਿਓਂ ਜੋ ਕਿਸੇ ਪਾਸੇ ਹੋਵੇ। ਪਰ ਉਹਦਾ ਮੁੱਢ ਕਿੱਥੋਂ ਵੱਜਿਆ? ਉਹ ਮੁੱਢ ਵੱਜਿਆ ਜਦੋਂ ਅਕਾਲ ਤਖਤ ਸਾਹਿਬ ਤੇ ਕਾਂਗਰਸ ਪਾਰਟੀ ਨੇ ਹਮਲਾ ਕੀਤਾ। ਤੇ ਅੱਜ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੰਤਰੀ ਰਿਹਾ, ਦੋ ਨੰਬਰ ਦਾ ਹੀ ਰਿਹਾ ਹਰ ਵੇਲੇ, ਕਦੇ ਫਾਈਨਾਂਸ, ਕਦੇ ਹੋਮ, ਕਦੇ ਡਿਫੈਂਸ, ਇਦੂੰ ਘੱਟ ਤਾਂ ਕਦੇ ਮਹਿਕਮਾ ਹੀ ਨਹੀਂ ਮਿਲਿਆ ਉਹਨਾਂ ਨੂੰ। ਉਹ ਬੰਦਾ ਅੱਜ ਇੰਦਰਾ ਗਾਂਧੀ ਹੁਣਾਂ ਨੂੰ, ਜਿਹੜੇ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਉਹ ਕਹਿ ਰਿਹਾ ਵੀ ਉਹਨਾਂ ਦੀ ਗਲਤੀ ਸੀ। ਇਦੂੰ ਬੜੀ ਗੱਲ ਹੁਣ ਕੀ ਰਹਿ ਗਈ ਆ? ਕਾਂਗਰਸ ਪਾਰਟੀ ਹੁਣ ਇਹ ਗੱਲ ਦੱਸੇ, ਪੰਜਾਬ ਦੀ ਕਾਂਗਰਸ ਪਾਰਟੀ ਦੱਸੇ ਇਹ ਗੱਲ ਵੀ ਕੀ ਜੋ ਚਿਦੰਬਰਮ ਹੁਣਾਂ ਨੇ ਕਿਹਾ ਏ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ? ਤੁਹਾਡਾ ਲੀਡਰ ਜੇ ਇਹ ਕਹਿ ਰਿਹਾ, ਤੁਸੀਂ ਵੀ ਤਾਂ ਕਹੋ ਨਾ, ਤੁਸੀਂ ਵੀ ਦੱਸੋ ਵੀ ਇੰਦਰਾ ਗਾਂਧੀ ਜੀ ਦਾ ਇਹ ਬਹੁਤ ਵੱਡਾ ਗਲਤੀ ਸੀਗੀ। ਇਹ ਪੰਜਾਬ ਕਾਂਗਰਸ ਪਾਰਟੀ ਇਹ ਕਵੇ, ਆਪਣਾ ਸਟੈਂਡ ਸਪਸ਼ਟ ਕਰੇ। ਪੰਜਾਬ 'ਚ ਤਾਂ ਹੋਇਆ ਏ, ਇਹਨਾਂ ਦੇ ਮੂੰਹ 'ਚ ਕੀ ਘੁੰਗਰੂ ਪਿਆ, ਇਹ ਦੱਸਣ। ਜਵਾਬ ਇਹਨਾਂ ਦਾ ਦੇਣਾ ਬਣਦਾ ਪੰਜਾਬ ਨੂੰ, ਕਲੀਅਰ ਇਹ ਕਰਨ ਵੀ ਹਾਂ ਜੋ ਸਾਡੇ ਦਰਬਾਰ ਸਾਹਿਬ ਨਾਲ ਹੋਇਆ ਉਹਦੇ ਬਾਰੇ ਇਹਨਾਂ ਦੇ ਕੀ ਖਿਆਲਾਤ ਨੇ, ਇਹ ਗੱਲ ਸਪਸ਼ਟ ਕਰਦੇ ਆ। ਇਹ ਚਿਦੰਬਰਮ ਵਾਲੀ ਗੱਲ ਮੰਨਦੇ ਆ ਵੀ ਇੰਦਰਾ ਗਾਂਧੀ ਦੀ ਗਲਤੀ ਸੀ। ਇਹ ਉਦੋਂ ਬਾਅਦ ਚੁਰਾਸੀ ਦੇ ਦੰਗੇ ਹੋਏ, ਇੱਕ ਪਾਸੇ ਤਾਂ ਅੱਜ ਸਾਡਾ ਸੀਐਮ ਹਰਿਆਣੇ ਦਾ ਅੱਜ ਉਹਨਾਂ ਨੂੰ ਲਾਲਪੁਰਾ ਸਾਹਿਬ ਅਵਾਰਡ ਦੇ ਰਹੇ ਆ, ਸਾਰੀ ਕਮਿਊਨਿਟੀ ਅਵਾਰਡ ਦੇ ਰਹੀ ਹੈ, ਸੰਸਥਾ ਅਵਾਰਡ ਦੇ ਰਹੀ ਆ ਵੀ ਇਹਨਾਂ ਨੇ ਇੱਕ ਸੌ ਇੱਕੀ ਲੋਕਾਂ ਨੂੰ ਨੌਕਰੀਆਂ ਦਿੱਤੀਆਂ। ਉਹ ਜ਼ਖਮ ਤਾਂ ਉਵੇਂ ਆ, ਪਰ ਇਹ ਕਾਂਗਰਸ ਪਾਰਟੀ ਵਾਲੇ ਉਹ ਜ਼ਖਮਾਂ ਨੂੰ ਜਾਣ ਜਾਣ ਕੇ ਉਹਨੂੰ ਕੁਰੇਦਦੇ ਆ। ਦੂਜੇ ਪਾਸੇ ਰਾਹੁਲ ਗਾਂਧੀ ਕੀ ਕਹਿੰਦਾ ਬਾਹਰ ਜਾ ਕੇ ਸਿੱਖਾਂ ਬਾਰੇ ਕੜੇ ਦੀ ਗੱਲ ਕਰਦਾ। ਭਾਈ ਤੁਸੀਂ ਤਾਂ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ, ਜਿੱਥੇ ਸਭ ਤੋਂ ਪਵਿੱਤਰ ਸਾਡੀ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਤੁਸੀਂ ਤੱਕ ਗੋਲੀ ਮਾਰਤੀ। ਤੇ ਜੋ ਚਿਦੰਬਰਮ ਨੇ ਕਿਹਾ ਇਹਦੇ ਬਾਰੇ ਇਹਨਾਂ ਦੇ ਪ੍ਰਧਾਨ ਪਾਰਟੀ ਦੇ, ਇਹਨਾਂ ਦੇ ਸੀਐਲਪੀ ਲੀਡਰ, ਇਹਨਾਂ ਦੇ ਜਿੰਨੇ ਵੀ ਬੜੇ ਆਗੂ ਨੇ, ਉਹ ਜ਼ਰੂਰ ਇਹ ਆਪਣਾ ਖਿਆਲ ਦੱਸਣ, ਇਹਦੇ ਉੱਤੇ ਗੱਲ ਕਰਨ ਵੀ ਹਾਂ ਇੰਦਰਾ ਗਾਂਧੀ ਦੀ ਗਲਤੀ ਸੀ ਜਾਂ ਨਹੀਂ ਸੀ, ਇਹ ਜਵਾਬ ਦੇਣ।